Hello everyone, ਸਵਾਗਤ ਹੈ ਤੁਹਾਡਾ ਸਾਡੇ YouTube channel ਮਨ Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਮੈਂ ਤਿਆਰ ਕਿੱਥੇ ਹੋਈ? ਮੈਂ ਤਾਂ ਕੁਛ ਨਹੀਂ, ਸਿਰ ਤੇ ਮਾੜੀ ਕੰਘੀ ਮਾਰੀ ਤੇ ਚੁੰਨੀ ਲਈ, ਇੰਨੇ 'ਚ ਹੀ ਕਹਿ ਦਿੰਦਾ, ਮੰਮਾ ਤੁਸੀਂ ਤੇ ਤਿਆਰ ਹੋਈ ਜਾਂਦੇ ਹੋ। ਤੇ ਲਓ ਜੀ, ਹੁਣ ਆਪਾਂ ਵਲੌਗ ਦੀ ਸਟਾਰਟਿੰਗ ਤਾਂ ਹੋ ਗਈ ਸੀ। ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਇੱਥੇ ਜਪਜੋਤ ਦੀ ਵਾਰੀ ਆ ਚੁੱਕੀ ਸੀ। ਜਪਜੋਤ ਪਲੇ ਕਰ ਰਿਹਾ ਸੀ ਇੱਥੇ। ਤੇ ਬੱਚਿਆਂ ਦੇ ਇਹਦੇ ਦੇਖੋ, ਇਹਦੇ ਸਾ ਖਿਡੌਣੇ, ਕੋਈ ਕਿੱਥੇ ਫਿਰਦਾ, ਕੋਈ ਕਿਤੇ ਫਿਰਦਾ। ਸਵੇਰ ਸਵੇਰ ਸਾਡੇ ਘਰੇ ਹੀ ਹੁੰਦਾ, ਸਾਰੇ ਖਿਡੌਣੇ ਬਾਹਰ ਕੱਢ ਲੈਂਦਾ ਹੁੰਦਾ। ਅੱਜ ਤਾਂ ਥੋੜ੍ਹੇ ਜਿਹੇ ਘੱਟ ਕੱਢੇ, ਨਹੀਂ ਤਾਂ ਸਾਰਾ ਟੋਕਰਾ ਛੋਟੇ ਖਿਡੌਣਿਆਂ ਵਾਲਾ ਵੀ ਬਾਹਰ ਹੀ ਹੁੰਦਾ। ਤੇ ਬੱਚੇ ਪਲੇ ਕਰਦੇ ਰਹਿੰਦੇ ਨੇ। ਬਸ ਇਹੀ ਹੈ, ਜਿੰਨਾ ਚਿਰ ਸਕੂਲ ਨਹੀਂ ਜਾਂਦੇ ਬੱਚੇ ਉਨਾ ਚਿਰ ਹੀ ਹੈ। ਫਿਰ ਜੇ ਸਕੂਲ ਜਾਣ ਲੱਗੇ ਉਹੋ ਜਿਹਾ ਰੂਟੀਨ ਹੋ ਜਾਏਗਾ ਜਪਜੋਤ ਸਿੰਘ ਬਰਾੜ ਦਾ। ਮਿਲਦੇ ਨੈਕਸਟ ਕਲਿੱਪ ਦੇ ਨਾਲ। ਹੋ ਗਿਆ ਤੇ ਮੈਂ ਤਾਂ ਹੁਣ ਵਲੌਗ ਦੀ ਸਟਾਰਟਿੰਗ ਵੀ ਤੁਸੀਂ ਹਿਸਾਬ ਲਾ ਲਓ ਹੁਣ ਕਰਦੀ ਆ। ਸਬਜ਼ੀ ਧਰਨੀ ਹੈ ਜੇ ਮੈਂ, ਤੇ ਸਬਜ਼ੀ ਧਰਦੇ ਹਜੇ ਆਪਾਂ। ਵਲੌਗ ਬਣਾਉਂਦੀ, ਹੋਰ ਕੀ ਕਰਦੀ ਮੈਂ। ਹੁਣ ਨਾ ਹਜੇ ਮੈਂ ਸਬਜ਼ੀ ਧਰਨੀ ਆ। ਹਾਂ, ਕਿਹਨੂੰ? ਤੇ ਆਹ ਵੇਖੋ ਬੈਠਾ, ਇਹਨੂੰ ਮੈਂ ਖਾਮਾ ਕਹਿੰਦਾ ਇਹਨੂੰ ਦਿਖਾ। ਹੈਲੋ, ਇਸਕਾ ਨਾਮ ਨਹੀਂ ਮੈਨੂੰ ਪਤਾ, ਨਾਮ ਦੱਸੋ ਸਾਨੂੰ। ਵੱਛਾ ਨਹੀਂ, ਇਹਦਾ ਕੋਈ ਨਾਮ ਧਰਾਂਗੇ, ਸਾਨੂੰ ਨਾਮ ਸੁਜੈਸ਼ਨ ਕਰੋ ਕੀ ਧਰੀਏ। ਵੱਛਾ ਤਾਂ ਹੈਗਾ, ਇਹਦਾ ਨਾਮ ਧਰਾਂਗੇ ਪੁੱਤ। ਦੇਖੋ ਖੜਾ ਹੋ ਗਿਆ, ਇਹ ਦੇਖੋ, ਇਹ ਦੇਖੋ, ਸੋਹਣਾ ਰੱਖੋ ਜੀ। ਹੁਣ ਨਾ ਮੈਂ ਸਬਜ਼ੀ ਧਰਨੀ, ਤੁਹਾਨੂੰ ਸਹੀ ਦੱਸਾਂ ਤਾਂ ਵਲੌਗ ਦੀ ਸਟਾਰਟਿੰਗ ਹੁਣ ਕਰਨ ਲੱਗੀ ਹਾਂ, ਸਾਰਾ ਦਿਨ ਲੰਘ ਗਿਆ ਤੇ ਅੱਜ ਫੁੱਲ ਨਹੀਂ ਖਿੜਿਆ ਕੋਈ। ਨੂੰ ਕੀ ਹੋਇਆ ਇੱਥੇ? ਪਤਾ ਨਹੀਂ ਕੀ ਲੱਗਾ, ਦੇਖਣਾ ਪਊਗਾ, ਲਾਉਣਾ ਪਊਗਾ। ਆ ਵੇਖੋ, ਐਲੋਵੀਰਾ ਨੀਚੇ ਲਾਇਆ ਸੀ, ਚੱਲ ਪਿਆ ਮੈਨੂੰ ਲੱਗਦਾ ਨਾ ਦੁਬਾਰਾ। ਚੱਲ ਪਿਆ, ਚੱਲ ਪਿਆ, ਚੱਲ ਪਿਆ, ਨਵਾਂ ਨਵਾਂ ਚੱਲ ਪਿਆ। ਦੇਖੋ, ਮੈਂ ਲਗਾਇਆ ਸੀ ਪਹਿਲੇ। ਆ ਸਾਰੀ ਕੈਰੀ ਦੀ ਸਫਾਈ ਕਰਨ ਵਾਲੀ ਆ, ਕੈਰੀ ਦੀ ਸਫਾਈ ਕਰਾਂਗੇ ਦੀ ਆਪਾਂ। ਸਾਰੇ ਮੇਰੇ ਕਲਰ ਕੀਤੇ ਹੋਏ ਆ। ਦੇਖੋ ਕੀ ਕੁਛ ਵਿਚਾਰਿਆਂ ਚ ਪਿਆ ਕਿਸੇ ਚ। ਲਓ ਜੀ, ਹੁਣ ਨਾ ਆਪਾਂ ਧਰਦੇ ਹਾਂ ਸਬਜ਼ੀ। ਮੈਨੂੰ ਨਾ ਐਂ ਐਂ ਲੱਗੀ ਜਾਂਦਾ ਜੇ ਮੈਨੂੰ ਹਜੇ ਵੀ ਨੀਂਦ ਆਈ ਜਾਂਦੀ ਹੁੰਦੀ ਆ। ਦਵਾਈ ਜੀ ਦਾ ਅਸਰ ਨਾ ਹਜੇ ਵੀ ਹੈਗਾ ਮੇਰੇ। ਅੱਜ ਮੈਂ ਨਹਾਤੀ ਪਤਾ ਕਿੰਨੀ ਲੇਟ ਆ? ਅੱਜ ਮੈਨੂੰ ਲੱਗਦਾ ਮੈਂ ਇੱਕ ਡੇਢ ਵਜੇ ਨਹਾਤੀ ਆ ਦੁਪਹਿਰੇ, ਨਹਾ ਕੇ ਸੁੱਤੀ ਫਿਰ ਮੈਂ। ਸਹੀ ਦੱਸਾਂ ਤਾਂ ਖਲਾਰਾ ਜਪਚੋ ਤੇ ਇੰਨਾ ਪਾਉਂਦਾ ਨਾ ਪੁੱਛਣਾ। ਹਾਂਜੀ, ਤੂੰ ਠੀਕ ਹੈ ਜੀ। ਹੁਣ ਆਪਾਂ ਸਬਜ਼ੀ ਧਰੀਏ। ਚਲੋ ਜੀ, ਧਾਰਾਂ ਕੱਢ ਲਈਆਂ ਮੰਮੀ? ਦੋਵੇਂ ਦੋਵੇਂ ਕੱਢ ਲਈਆਂ ਧਾਰਾਂ। ਹੁਣ ਆਪਾਂ ਬਣਾਉਣੇ ਆ ਸਬਜ਼ੀ। ਸਟੈਂਡ ਕੇ ਬਿਨਾਂ ਸਬਜ਼ੀ ਨਹੀਂ ਬਣੇਗੀ। ਤੇ ਸੱਚ ਅੱਜ ਇੱਕ ਤਰੀਕ ਹੈ, ਟਿਊਸ਼ਨ ਵੀ ਆਪਾਂ ਪੜ੍ਹਾਈ ਆ।
ਟਿਊਸ਼ਨ ਵੀ ਹੌਲੀ ਹੌਲੀ ਜਿਵੇਂ ਬੱਚੇ ਬਾਹਲੇ ਤਾਂ ਆਪਾਂ ਲਾਉਣੇ ਨਹੀਂ, ਤੁਹਾਨੂੰ ਪਤਾ ਹੀ ਹੈ, ਬਾਹਲੇ ਤਾਂ ਆਪਾਂ ਤੁਹਾਨੂੰ ਪਤਾ ਟਿਊਸ਼ਨ ਬੱਚੇ ਲਗਾਉਣੇ ਨਹੀਂ। ਫਿਲਹਾਲ ਅੱਜ ਆਪਣੀ ਇੱਕ ਤਰੀਕ ਤੋਂ ਬੱਚੇ ਆਣੇ ਸਟਾਰਟ ਹੋਏ ਨੇ ਤੇ ਤੁਹਾਨੂੰ ਪਤਾ ਬਾਹਲੇ ਪੜ੍ਹਾਏ ਨਹੀਂ ਜਾਂਦੇ। ਬਾਕੀ ਹੁਣ ਜਦ ਜਦੋਂ ਵੀ ਸਕੂਲ ਲਗਾਉਣਾ ਹੈਗਾ ਨਾ, ਫਿਰ ਨਹੀਂ ਆਪਾਂ ਇੰਨੇ ਮੈਨੇਜ ਕਰ ਪਾਵਾਂਗੇ। ਤੇ ਅੱਜ ਟਿਊਸ਼ਨ ਵੀ ਪੜ੍ਹਾ ਕੇ ਹਟੀ ਆ ਚਾਰ ਤੋਂ ਛੇ, ਤਾਂ ਹੀ ਹੁਣ ਬਣਾਉਣ ਲੱਗੀ ਸਬਜ਼ੀ ਭਾਜੀ। ਚਲੋ ਜੀ, ਹੁਣ ਆਪਾਂ ਬਣਾਉਣੇ ਆ ਸਬਜ਼ੀ। ਸਬਜ਼ੀ ਕੱਲ ਛੋਲੀਏ ਦੀ ਬਣਾਈ ਸੀ, ਮੇਰਾ ਤਾਂ ਅੱਜ ਵੀ ਕਿਤੇ ਛੋਲੀਆਂ ਨਾ ਹੋਵੇ। ਓ ਮਾਈ ਗॉड, ਮੈਨੂੰ ਪਤਾ ਨਹੀਂ ਕਿਉਂ ਆਪਾਂ ਨੂੰ ਤਾਂ ਕਿਸੇ ਨੂੰ ਹੋਊਗਾ ਨਾ ਛੋਲੀਏ ਰੋਜ਼ ਤਾਂ ਦਿੰਦੇ, ਆਪਾਂ ਤਾਂ ਛੋਲੇ ਭਾਵੇਂ ਰੋਜ਼ ਦੇ ਦਿਓ ਸਾਨੂੰ, ਮੈਨੂੰ ਤਾਂ ਟੇਸਟੀ ਲੱਗਦਾ। ਲਓ ਜੀ, ਇਹਨੂੰ ਧੋ ਕੇ ਤੇ ਕਰਦੇ ਆਪਾਂ ਸਬਜ਼ੀ ਬਣਾਉਣੇ ਆ। ਜੀ ਸਬਜ਼ੀ ਬਣਾਉਣੇ ਛੋਲੀਏ ਦੀ। ਅਸੀਂ ਤਾਂ ਹੁਣ ਛੋਲੀਏ ਹੀ ਛੋਲੀਆ ਪ੍ਰਧਾਨ ਕਰ ਰੱਖਿਆ ਹੁਣ ਤਾਂ ਅਸੀਂ। ਕੱਲ ਵੀ ਛੋਲੀਆ ਬਣਾਏ ਸੀ, ਅੱਜ ਵੀ ਛੋਲੀਆ, ਛੋਲੀਆ ਹੀ ਛੋਲੀਆ ਹੋਈ ਪਈ ਹੈ ਸਾਡਾ, ਛੋਲੀਆ ਹੀ ਛੋਲੀਆ, ਛੋਲੀਆ ਹੀ ਛੋਲੀਆ ਹੋਈ ਪਈ ਆ। ਧੋ ਦੀ ਮੰਮੀ, ਛੋਲੀਆ ਹੀ ਛੋਲੀਆ, ਛੋਲੀਆ ਹੀ ਛੋਲੀਆ ਹੋਈ ਪਈ, ਛੋਲੀਆ ਹੀ ਛੋਲੀਆ। ਮੈਂ ਮੰਮੀ ਨੂੰ ਕਹਿੰਦਾ, ਮੈਂ ਕਿਹਾ ਅੰਦਰ ਨਾ ਮੇਰਾ ਜਿਹੜਾ ਗੈਸ ਤਾਂ ਆਪਣੇ ਲਿਆਂਦੇ ਸੀ ਨਵਾਂ, ਤੁਹਾਨੂੰ ਦੱਸਿਆ, ਤੇ ਅੰਦਰ ਗੈਸ ਲਾ ਦਿਓ। ਮੈਂ ਕਿਹਾ ਇੱਕ ਵਾਰ, ਕਈ ਵਾਰ ਤੁਹਾਨੂੰ ਮੈਂ ਦੱਸਿਆ ਨਾ ਰੈਸਪੀ ਵਗੈਰਾ ਸ਼ੂਟ ਕਰਨੀ ਹੁੰਦੀ ਸੌਖਾ ਹੋ ਜਾਂਦਾ ਹਨਾ, ਰੈਸਪੀ ਵਗੈਰਾ ਸ਼ੂਟ ਕਰਦੇ ਹੁੰਦੇ ਆ ਸੌਖਾ ਹੋ ਜਾਂਦਾ। ਬਾਕੀ ਤੇ ਸਾਰਾ ਦਿਨ ਦਾ ਪਤਾ ਹੀ ਨਹੀਂ ਲੱਗਾ ਅੱਜ ਤਾਂ ਮੇਰਾ ਕਿੱਥੇ ਲੰਘਿਆ, ਜਮਾਂ ਹੀ ਨਹੀਂ ਵਲੌਗ ਸ਼ੂਟ ਹੋ ਪਾਇਆ ਮੇਰੇ ਤੋਂ। ਇੱਕ ਊਂ ਤਾਂ ਕਹਿ ਦਿੰਦੇ ਦਿਨ ਵੱਡੇ ਹੋਏ ਪਏ ਆ ਹਨਾ, ਪਰ ਪਤਾ ਜਿਹਾ ਨਹੀਂ ਲੱਗਦਾ ਕਿੱਧਰ ਨੂੰ ਗਿਆ ਦਿਨ। ਅੱਜ ਸਾਰਾ ਦਿਨ ਬੌਂਦਲੀ ਰਹੀ ਹੈ। ਅੱਜ ਤਾਂ ਮੈਂ ਮੈਡੀਸਨ ਲੈ ਕੇ ਸਾਰਾ ਦਿਨ ਬਸ ਬੁਰੇ ਹਾਲ ਹੋਇਆ ਰਿਹਾ। ਬਸ ਮੈਂ ਮਤਲਬ ਟਿਊਸ਼ਨ ਆਉਣ ਤੋਂ ਪਹਿਲਾਂ ਹੀ ਥੋੜ੍ਹੇ ਚਿਰ ਪਹਿਲਾਂ ਹੀ ਉੱਠ ਕੇ ਤੇ ਬਸ ਚਾਹ ਪਾਣੀ ਪੀਤਾ ਤੇ ਟਿਊਸ਼ਨ ਪੜ੍ਹਾਉਣ ਲੱਗ ਗਈ। ਹੁਣ ਟਿਊਸ਼ਨ ਪੜ੍ਹਾ ਕੇ ਹਟੀ ਹਾਂ ਤੇ ਨਾਲ ਦੇ ਨਾਲ ਵਲੌਗ ਸਟਾਰਟ ਕਰ ਲਿਆ, ਨਾਲੇ ਬਣਾਉਣ ਲੱਗੀ। ਮੈਂ ਕਿਹਾ ਚਲੋ ਸਬਜ਼ੀ ਧਰ ਕੇ ਨਾਲ ਨਾਲ। ਲੋ ਜੀ, ਹਮ ਲਗਾਤੇ ਹੈਂ ਤੜਕਾ। ਜਮਾ ਸੇਮ। ਹਾਂ, ਅੱਜ ਮੈਂ ਮੈਚਿੰਗ ਚੁੰਨੀ ਨਹੀਂ ਲਈ, ਹੋਰ ਸੂਟ ਨਾਲ ਦੀ ਚੁੰਨੀ ਹੈ, ਪਰ ਮੈਚ ਕਰ ਲਈ ਵੀ। ਕਿੱਦਾਂ ਲੱਗ ਮੈਨੂੰ ਨਾ ਚੱਪਣ ਕੱਦੂ, ਚੱਪਣਾ ਟਿੰਡੋ, ਚੱਪਣ ਕੱਦੂ ਜਿਹੜੇ ਟਿੰਡੋ ਚੱਪਣਾ ਉਹ ਨਹੀਂ ਟੇਸਟੀ ਲੱਗਦੇ, ਪਤਾ ਨਹੀਂ ਕਿਉਂ। ਸਾਡੇ ਉਹ ਪਏ ਹੋਏ ਨੇ ਤੇ ਮੈਂ ਕਿਹਾ ਨਹੀਂ ਬਣਾਉਣੇ ਨਹੀਂ ਆਪਾਂ ਤਾਂ, ਮੈਨੂੰ ਜਮਾ ਨਹੀਂ ਸਵਾਦ ਲੱਗਦੇ ਉਹ, ਪਤਾ ਨਹੀਂ ਕਿਉਂ। ਚੱਪਣ ਚੱਪ ਨਿੱਕੇ ਟਿੰਡੋ ਹੁੰਦੇ ਆ ਉਹ ਭਰ ਕੇ ਬਣਾਉਣਾ ਉਹ ਤਾਂ ਸਵਾਦ ਲੱਗਦੇ, ਪਰ ਇਹ ਨਹੀਂ ਮੈਨੂੰ ਸਵਾਦ ਲੱਗਦੇ, ਇਸ ਕਰਕੇ ਮੈਂ ਬਣਾਉਂਦੀ ਨਹੀਂ। ਪਈ ਪਏ ਹੋਏ ਆ, ਲਿਆਂਦੇ ਸੀ ਡੈਡੀ ਨੇ।
ਇੱਕ ਤਾਂ ਕੁੱਕਰ ਚੇਂਜ ਕਰਨਾ ਸੀ, ਕੁੱਕਰ ਬੜਾ ਚਿਰ ਹੋ ਗਿਆ ਸਾਨੂੰ ਕਰਨ ਦੇ ਚੇਂਜ ਕਰਨਾ। ਉਹ ਤੋਂ ਬਾਅਦ ਕਿੰਨੇ ਲੈ ਆਂਦੇ, ਹੰਡੇ ਨਹੀਂ ਕੋਈ ਕੁੱਕਰ।
ਤੇ ਲਓ ਜੀ, ਆਪਾਂ ਬਸ ਹੁਣ ਕੁੱਕਰ ਧਰ ਲਿਆ ਸੀ ਤੇ ਆਪਾਂ ਬਣਾਉਣੀ ਸੀ ਆਲੂ ਛੋਲੇ ਦੀ ਸਬਜ਼ੀ। ਕੱਲ੍ਹ ਵੀ ਆਪਾਂ ਆਲੂ ਛੋਲੇ ਦੀ ਸਬਜ਼ੀ ਬਣਾਈ ਸੀ। ਪਤਾ ਨਹੀਂ ਕਿਉਂ ਸਾਨੂੰ ਤਾਂ ਆਲੂ ਛੋਲੇ ਦੀ ਸਬਜ਼ੀ ਟੇਸਟੀ ਲੱਗਦੀ ਹੈ। ਕੱਲ੍ਹ ਨਾ ਦੋ ਗੁੱਟੀਆਂ ਲਈਆਂ ਸੀ, ਇੱਕ ਕੱਲ੍ਹ ਸਾਫ਼ ਕਰ ਲਈ ਸੀ, ਕੱਲ੍ਹ ਬਣਾ ਲਈ ਸੀ, ਇੱਕ ਗੁੱਟੀ ਅੱਜ ਕਰ ਲਈ ਸੀ ਤੇ ਅੱਜ ਬਣਾ ਲਈ ਹੈ ਨਾ। ਬਾਕੀ ਛੋਲੀਆਂ ਨਾ ਜਦੋਂ ਆਪਾਂ ਤਾਜ਼ੀ ਕੱਢੀ ਹੁੰਦੀ ਹੈ, ਨਾਲ ਦੇ ਨਾਲ ਧਰਿਆ ਜਾਵੇ ਤਾਂ ਸਗੋਂ ਸਹੀ ਰਹਿੰਦਾ। ਜੋ ਫਰਿੱਜ 'ਚ ਰੱਖ ਕੇ ਆਪਾਂ ਬਣਾਉਂਦੇ ਹਾਂ, ਫਿਰ ਉਹ ਹੋਰ ਹੀ ਤਰ੍ਹਾਂ ਦਾ ਬਣਦਾ ਹੈਗਾ। ਤੇ ਇੱਥੇ ਬਸ ਹੁਣ ਆਪਾਂ ਆਲੂ ਛੋਲੀਆਂ ਨੂੰ ਤੜਕਾ ਲਗਾ ਦਾਂਗੇ ਤੇ ਇਸ ਤੋਂ ਬਾਅਦ ਹੋਰ ਕੰਮ ਕਰਾਂਗੇ। ਤੇ ਬਾਕੀ ਸਾਰਾ ਦਿਨ ਦਾ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਲੰਘ ਜਾਂਦਾ। ਅੱਜ ਦਾ ਸਾਰੀ ਦਿਹਾੜੀ ਲੰਘ ਜਾ ਗਈ ਮੇਰੀ, ਵਲੋਗ ਦਾ ਪਤਾ ਹੀ ਨਹੀਂ ਲੱਗਾ ਕਦੋਂ ਸ਼ੁਰੂ ਕਰ। ਹੁਣ ਕ ਸ਼ੁਰੂ ਹੀ ਮੈਂ ਸ਼ਾਮ ਨੂੰ ਕਰਿਆ, ਕਿਉਂਕਿ ਸੁਬਾਹ ਬਸ ਹੋਇਆ ਹੀ ਨਹੀਂ ਮੇਰੇ ਤੋਂ ਵਲੋਗ ਸ਼ੂਟ, ਤੇ ਬਸ ਸ਼ਾਮ ਨੂੰ ਹੀ ਆਪਾਂ ਸ਼ੁਰੂ ਕਰਿਆ ਸੀ ਤੇ ਹੁਣ ਹੀ ਆਪਾਂ ਇਹਦਾ ਐਂਡ ਕਰ ਦਾਂਗੇ। ਤੇ ਆਸ ਕਰਾਂਗੇ ਤੁਹਾਨੂੰ ਵਲੋਗ ਵਧੀਆ ਲੱਗ ਰਹੇ ਹੋਣਗੇ। ਜੇਕਰ ਵਲੋਗ ਵਧੀਆ ਲੱਗਦੇ ਹੁੰਦੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ। ਕਮੈਂਟ ਅਕੋਰਡਿੰਗ ਟੂ ਵੀਡੀਓ ਕਰਿਆ ਕਰੋ ਜੀ।
ਲਓ ਜੀ, ਟਾਈਮ ਹੋ ਗਿਆ ਮੈਨੂੰ ਲੱਗਦਾ ਸਾਢੇ ਛੇ ਵਜੇ ਦਾ ਸੀ ਨਾ। ਲੈ ਬੇਟਾ ਚਾਬੀ ਦੇ। ਮੈਂ ਔਰ ਜਪ ਜੋ ਜਾਂਦੇ ਸੀ ਐਕਟਿਵਾ ਤੇ, ਤੇ ਅਸੀਂ ਨਾਲੇ ਤਾਂ ਲੈ ਕੇ ਨੇ ਸਬਜ਼ੀ, ਜੇ ਹੋ ਸਕੇ ਤਾਂ ਅਸੀਂ ਖੇਤ ਵੀ ਵਿਖਾ ਕੇ ਲਿਆਵਾਂਗੇ ਤੁਹਾਨੂੰ। ਤੇ ਚਲੋ ਜੀ ਚੱਲਦੇ ਆ, ਤੁਹਾਨੂੰ ਵੀ ਦਿਖਾਉਂਦੇ ਆ ਜਾ ਕੇ। ਚਲੋ ਜੀ।
ਤੇ ਲਓ ਜੀ, ਇੱਥੇ ਨਾ ਆਪਾਂ ਆਪਣੇ ਖੇਤ ਪਹੁੰਚ ਚੁੱਕੇ ਸੀ ਤੇ ਖੇਤ ਆਪਾਂ ਪੱਠੇ ਵਾਲੇ ਖੇਤ ਆਏ ਸੀ। ਖੇਤ ਤਾਂ ਅਸੀਂ ਕੀ ਆਉਣਾ ਸੀ, ਮੈਂ ਔਰ ਜਬ ਜਦ ਸੋਚਿਆ, ਮੈਂ ਕਹਿੰਦਾ ਸਬਜ਼ੀ ਲੈ ਕੇ ਆਉਂਦੇ ਜਬ ਜਦ ਕੋਈ ਪਸੰਦ ਦੀ ਵਧੀਆ ਜੀ, ਮਨ ਜੱਕ ਕੇ ਆਇਆ ਪਿਆ। ਮੈਂ ਕਿਹਾ ਸਬਜ਼ੀਆਂ ਤੋਂ ਚੱਲ ਕੋਈ ਦੇਖ ਕੇ ਲੈ ਕੇ ਆਉਂਦੇ ਆਪਾਂ ਆਪਾਂ ਨਾਲੇ ਇਹਨੂੰ ਇਹਨੂੰ ਨਾ ਮੈਂ ਮਾੜਾ ਜਿਹਾ ਕਹਿ ਬੈਠੀ ਤੇ ਇਹ ਤਾਂ ਤਿਆਰ ਸੱਚੀ ਹੋ ਗਿਆ। ਮੈਂ ਕੈਂਸਲ ਮਾਰੀ ਆ, ਮੈਂ ਇਹ ਕਹਿੰਦਾ ਚਲੋ, ਫਿਰ ਮੈਨੂੰ ਜਾਣਾ ਆਉਣਾ ਪਿਆ। ਫਿਰ ਮੈਂ ਕਿਹਾ ਚੱਲ ਆਪਾਂ ਖੇਤ ਹੀ ਗੇੜਾ ਕੱਢ ਆਉਂਦੇ ਨਾ। ਡੈਡੀ ਨਾ ਧਨੀਆ ਲੈ ਕੇ ਜਾਂਦੇ ਨੇ ਬਹੁਤ ਸੋਹਣਾ, ਪਤਾ ਨਹੀਂ ਕਿੱਥੇ ਖੜਾ ਧਨੀਆ। ਸਾਨੂੰ ਤਾਂ ਮੈਂ ਸਾਰੇ ਆ ਦੇਖੋ ਸਾਰੇ ਲੱਭ ਲਿਆ, ਮੈਨੂੰ ਕਿਤੇ ਧਨੀਆ ਨਹੀਂ ਲੱਭਾ, ਪਰ ਡੈਡੀ ਇੱਥੋਂ ਲੈ ਕੇ ਜਾਂਦੇ ਨੇ ਲੱਗਾ ਹੋਇਆ, ਕਿਉਂਕਿ ਸਾਰਾ ਧਨੀਆ ਹੀ ਰਹਿ ਗਿਆ ਸੀ, ਬਾਕੀ ਸਬਜ਼ੀਆਂ ਸੁਬਜ਼ੀਆਂ ਚੱਕਤੀਆਂ ਸੀ। ਤੇ ਇੱਥੇ ਪਰ ਮੈਨੂੰ ਧਨੀਆ ਨਹੀਂ ਲੱਭਿਆ, ਗਾਜਰਾਂ ਗੁਜਰਾਂ ਜ਼ਰੂਰ ਲੱਗਿਆ ਦਿਖਿਆ ਮੈਨੂੰ ਵੱਲਾਂ ਜਿਹੀਆਂ ਤੇ, ਪਰ ਹੋਰ ਕੁਛ ਨਹੀਂ ਮੈਨੂੰ ਦਿਖਿਆ। ਮੱਥਾ ਮੁੱਥਾ ਮਾਰ ਕੇ ਹੰਭ ਗਏ ਇੱਥੇ। ਫਿਰ ਇੱਥੇ ਮਿਲ ਗਏ ਇਹਦੇ ਛੋਟੇ ਦਾਦੂ, ਉਹ ਸਾਹਮਣੇ ਖੜੇ ਨੇ ਸੜਕ ਦੇ ਉੱਪਰ। ਛੋਟੇ ਦਾਦੂ ਨੇ ਦੱਸਿਆ ਕਿ ਚਾਚੂ ਆ ਗਏ ਨੇ, ਜਪਜੋਤ ਨੂੰ ਕਿ ਆ ਜਾ ਘਰੇ। ਇਹ ਕਹਿੰਦਾ ਕੋਈ ਨਾ। ਤੇ ਫਿਰ ਉਹ ਇਹਦੇ ਦਾਦੂ ਨੇ ਛੋਟੇ।
ਛੋਟੇ ਦਾਦੂ ਦਾ ਘਰ ਬਸ ਆ ਜਿਵੇਂ ਥੋੜ੍ਹਾ ਹੀ ਗਾਂਹ ਜਾਵਾਂਗੇ, ਬਸ ਮਾਸੀ ਜੀ ਕਾ ਘਰ ਆ ਜਾਂਦਾ ਹੈਗਾ, ਤੁਹਾਨੂੰ ਪਤਾ ਹੀ ਆ। ਕਾਫੀ ਵਲੌਗ ਜਿਹੜੇ ਨਵੇਂ ਭੈਣ ਭਾਈ ਜੁੜੇ ਉਹਨਾਂ ਨੂੰ ਨਹੀਂ ਪਤਾ ਹੋਣਾ ਕਿ ਆਪਣੇ ਮਾਸੀ ਸੱਸ ਜੀ ਦਾ ਘਰ ਵੀ ਬਸ ਇੱਥੋਂ ਪੰਜ ਕੁ ਮਿੰਟ ਦਾ ਰਾਹ ਹੀ ਹੈਗਾ, ਨਾਲ ਹੀ ਵਿਆਹੇ ਹੋਏ ਨੇ, ਨੇੜੇ ਨੇੜੇ ਲਾਗੇ ਲਾਗੇ ਆ ਮੰਮੀ ਔਰ ਮਾਸੀ ਜੀ। ਤੇ ਜਿਹੜੇ ਪੁਰਾਣੇ ਆਪਣੇ ਹੈਗੇ ਆ ਫਰੈਂਡਸ, ਉਹਨਾਂ ਸਭ ਨੂੰ ਪਤਾ ਹੀ ਹੈ। ਤੇ ਲਓ ਜੀ, ਇੱਥੇ ਜਗਜੋਤ ਸਿੰਘ ਬਰਾੜ, ਸਾਨੂੰ ਤਾਂ ਕੁਛ ਲੱਭਾ ਨਹੀਂ, ਚੱਲਦੇ ਉਹਨਾਂ ਘਰਾਂ ਨੂੰ ਆਪਾਂ ਸਿੱਧਾ ਮਿਲਦੇ ਆ ਜਾ ਕੇ।
ਹੂੰ ਇਹ ਧਨੀਆ ਨਹੀਂ ਹੁੰਦਾਗਾ। ਚਲੋ ਚੱਲ ਗਏ। ਲਓ ਜੀ, ਇਹ ਖੜੀ ਆਪਣੀ ਐਕਟਿਵਾ ਤੇ ਆਹ ਅੱਗੇ ਕਣਕਾਂ ਪੱਕੀਆਂ ਪਈਆਂ ਇੱਧਰ ਨਾ। ਹਾਂ, ਖੇਤ ਆਪਣਾ ਪੱਠਿਆਂ ਵਾਲਾ, ਉਹ ਛੋਟੇ ਦਾਦੂ ਜਾਈ ਜਾਂਦੇ ਇਹਦੇ। ਤੇ ਚਲੋ ਜੀ, ਚੱਲਦੇ ਆ ਘਰੇ, ਕੋਈ ਧਨੀਆ ਧੁਨੀਆ ਲੱਭਾ ਸਾਨੂੰ ਤਾਂ। ਮਿਲਦੇ ਘਰ ਜਾ ਕੇ ਤੁਹਾਨੂੰ, ਹਨਾ ਬੇਟਾ? ਕਿੱਥੇ ਚੱਲ ਗਏ? ਘਰੇ ਚੱਲ ਗਏ? ਚਾਚੂ ਕੋਲ ਜਾਣਾ ਕਿ ਘਰੇ ਜਾਣਾ? ਚਾਚੂ ਕੋਲ ਗੇੜੀ ਲਾ ਕੇ ਨਹੀਂ ਚੱਲ ਆਏ ਉਹਨੇ। ਲਓ ਜੀ, ਵੇਖ ਲਓ ਵਿਊ ਖੇਤ ਦਾ।
ਮੈਂ ਠੀਕ ਹੈ।
ਲਓ ਜੀ, ਅਸੀਂ ਪਹੁੰਚ ਗਏ ਚੁੱਤ ਤੇ ਚਾਚੂ ਘਰੇ। ਉਹ ਬਾਪੂ ਬੈਠਾ, ਉਹ ਮਾਸੀ। ਉਹ ਤੈਨੂੰ ਬੇਰ ਵਿਖਾਈਏ, ਪਹਿਲਾਂ ਬੇਰ ਹੀ ਵਿਖਾ ਦਈਏ, ਫੇਰ ਬਾਕੀ ਕੁਝ ਵਿਖਾਵਾਂਗੇ, ਫੇਰ ਗਾਂਹ ਚੱਲਦਾ। ਆਹ ਦੇਖੋ ਬੇਰੀ ਦੇ ਬੇਰ, ਅੱਜ ਤਾਂ ਝਾੜ ਤੇ ਮੈਨੂੰ ਲੱਗਦਾ। ਹਾਏ, ਛੋਟੇ ਵੀ ਕੱਚੇ ਵੀ ਬਹੁਤ ਲੱਗੇ ਹੋਏ ਆ।
ਤੇ ਲਓ ਜੀ, ਇੱਥੇ ਆਪਾਂ ਤੁਹਾਨੂੰ ਦਿਖਾਉਨੇ ਆ, ਮੈਂ ਤੁਹਾਨੂੰ ਦਿਖਾਉਂਦੀ ਆ ਮਾਸੀ ਜੀ ਘਰੇ। ਦੇਖੋ ਰੈੱਡ ਰੋਜ਼ ਕਿੰਨੇ ਸੋਹਣੇ ਲੱਗੇ ਲੱਗੇ ਤਾਂ ਆਪਣੇ ਵੀ, ਉਹ ਵੀ ਬੂਟਾ ਇੱਥੋਂ ਹੀ ਗਿਆ ਹੈਗਾ, ਮਾਸੀ ਘਰੋਂ ਗਿਆ ਸੀ ਤੇ ਉਹ ਪੱਟ ਕੇ ਦਿੱਤਾ ਸੀ ਮਾਸੀ ਜੀ ਨੇ ਥੱਲੋਂ। ਤੇ ਆਹ ਵੇਖੋ ਕਿੰਨੇ ਸੋਹਣੇ ਰੈੱਡ ਰੋਜ਼ ਉੱਗੇ ਹੋਏ ਸੀ ਨਾ ਚ, ਰੋਜ਼ ਹੀ ਖੇਡਦੇ, ਮਾਸੀ ਕਹਿੰਦੇ ਬਹੁਤ ਸੋਹਣੇ ਲੱਗਦੇ ਨੇ, ਕਾਫੀ ਸਾਰੇ ਖੇਡਦੇ ਨੇ। ਤੇ ਲਓ ਜੀ, ਇੱਥੇ ਤੁਹਾਨੂੰ ਬੇਰੀ ਦੇ ਬੇਰ ਦਿਖਾ ਕੇ ਲਿਆਉਂਦੇ ਆ। ਮੈਨੂੰ ਤਾਂ ਡਰ ਲੱਗਦਾ ਸੀ, ਮਾਸੀ ਜੀ ਕਹਿੰਦੇ ਜਾ ਤੇਰੀ ਵੀਡੀਓ ਮੈਂ ਬਣਾ ਕੇ ਲੈ ਕੇ ਆਉਣੀ ਆ। ਤੇ ਮੈਨੂੰ ਤਾਂ ਮੈਂ ਤਾਂ ਕਦੇ ਚੜ੍ਹੀ ਨਹੀਂ ਲੱਕੜ ਦੀ ਪੌੜੀ ਤੇ, ਤੇ ਮਾਸੀ ਜੀ ਲੱਕੜ ਦੀ ਪੌੜੀ ਤੇ ਚੜ੍ਹ ਕੇ ਜਾ ਰਹੇ ਨੇ ਤੇ ਕਹਿੰਦੇ ਮੈਂ ਲੈ ਕੇ ਆਉਣੀ ਤੇਰੀ ਵੀਡੀਓ ਬਣਾ ਕੇ ਤੇ ਤੂੰ ਵੋਇਸ ਓਵਰ ਕਰ ਲਈ ਮਗਰ, ਪਰ ਮੈਂ ਬੋਲਦੀ ਨਹੀਂ। ਤੇ ਲਓ ਜੀ, ਇੱਥੇ ਮਾਸੀ ਜੀ ਬਣਾ ਕੇ ਲੈ ਕੇ ਆਏ ਉੱਪਰੋਂ ਛੱਤ ਦੇ। ਵੀਡੀਓ ਦੇਖੋ ਕਿੰਨੇ ਬੇਰ ਬੂਰ ਸੁੱਕੇ, ਪਤਾ ਨਹੀਂ ਕਦੋਂ ਕਦੇ ਵਿਚਾਰੇ ਸੁੱਕੀ ਜਾਂਦੇ ਨੇ। ਮੈਂ ਤਾਂ ਆਪ ਹੁਣ ਤੁਹਾਡੇ ਨਾਲ ਹੀ ਵੀਡੀਓ ਦੇਖਣ ਲੱਗੀ ਇਹ ਵਾਲੀ। ਦੇਖੋ ਕਿੰਨੇ ਬੇਰ ਸੀ, ਬੇਰ ਟੇਸਟੀ ਬਹੁਤ ਨੇ, ਬਿਲਕੁਲ ਵੀ ਗਲ ਨੂੰ ਫੜਦੇ ਨਹੀਂ ਹੈਗੇ। ਕਈ ਬੇਰ ਹੁੰਦੇ ਨਾ ਗਲ ਨੂੰ ਫੜਦੇ ਹੁੰਦੇ ਆ, ਖਾਈਏ ਤੇ ਖਾਧੇ ਨਹੀਂ ਜਾਂਦੇ, ਇਹ ਜਿੰਨੇ ਮਰਜ਼ੀ ਖਾ ਲਓ, ਬਹੁਤ ਟੇਸਟੀ ਬੇਰ ਨੇ ਬਿਲਕੁਲ। ਦੇਖੋ ਕਿੰਨੇ ਬੇਰ, ਮੈਂ ਤਾਂ ਆਪ ਹੁਣ ਦੇਖੇ ਨਹੀਂ, ਤੁਹਾਡੇ ਨਾਲ ਨਾਲ ਵੀਡੀਓ ਮੈਂ ਦੇਖੇ ਨੇ, ਨਾਲ ਨਾਲ ਵਾਇਸ ਓਵਰ ਕਰ ਰਹੀ ਹਾਂ। ਦੇਖੋ ਕਿੰਨੇ ਬੇਰੀ ਭਰੀ ਪਈ ਹੈ ਹਜੇ ਵੀ ਬੇਰੀ ਤੇ ਇੰਨੇ। ਮਾਸੀ ਕਹਿੰਦੇ ਵੈਸੇ ਮੈਂ ਉਤਾਰ ਲਏ ਆ ਨੀਚੇ, ਵੀਡੀਓ ਜਿਹੜੀ ਬਣਾਈ ਸੀ ਉਹ 'ਚ ਨਾ ਦਿਖਦੇ ਨਹੀਂ ਪਏ ਸੀ। ਮੈਂ ਕਹੀ ਜਾਂਦੀ ਸੀ ਨਾ ਕਿ ਸ਼ਾਇਦ ਲਾਹ ਲਏ ਨੇ ਸਾਰੇ ਬੇਰ ਤੇ, ਪਰ ਉਹ ਅਸਲੀਅਤ ਵਿੱਚ ਲਾਏ ਨਹੀਂ, ਉੱਪਰ ਬਹੁਤ ਲੱਗੇ ਹੋਏ ਸੀ। ਤੇ ਲਓ ਜੀ, ਅੱਜ ਦਾ ਵਲੌਗ ਬਿਲਕੁਲ ਛੋਟਾ ਜਿਹਾ ਵਲੌਗ ਲੈ ਕੇ ਆਏ ਤੁਹਾਡੇ ਵਾਸਤੇ। ਆਸ ਕਰਾਂਗੇ ਤੁਹਾਨੂੰ ਮੇਰਾ ਛੋਟਾ ਜਿਹਾ ਵਲੌਗ ਬਹੁਤ ਵਧੀਆ ਲੱਗਿਆ ਹੋਊਗਾ। ਜੇਕਰ ਵਲੌਗ ਵਧੀਆ ਲੱਗਿਆ, ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ thank you so much ਸਾਰਿਆਂ ਦਾ ਜਿਹੜੇ ਇੰਨਾ ਪਿਆਰ ਦੇ ਰਹੇ ਹੋ। ਐਂਡ ਜੇਕਰ ਕੋਈ ਚੈਨਲ ਤੇ ਨਿਊ ਹੈਗਾ, ਨੋਟੀਫਿਕੇਸ਼ਨ ਬੈਲ ਆਈਕਨ ਦਾ ਨੋਟੀਫਿਕੇਸ਼ਨ ਆਲ ਕਰ ਲਿਆ ਕਰੋ ਤਾਂ ਜੋ ਵੀਡੀਓ ਨਵੀਂ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ।